ਸ਼੍ਰੀ ਅਕਾਲ ਸਾਰਿਆਂ ਨੂੰ, First Choice ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਤੇ ਜਿਹੜੇ ਵੀ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ ਹੈ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ। ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਦੇ ਵਿੱਚ ਮਿਕਸ ਵੈਰਾਈਟੀ ਸੂਟ ਰਹਿਣਗੇ। ਲਓ ਜੀ, ਪਹਿਲਾ ਹੀ ਸੂਟ ਉਹ ਦਿਖਾਉਂਗੀ ਜਿਹੜਾ ਸੂਟ ਮੈਂ ਪਾ ਰੱਖਿਆ, ਬੜਾ ਹੀ ਕੰਫਰਟੇਬਲ ਜਿਹਾ ਔਰ ਭੈਣਾਂ ਨੇ ਬਹੁਤ ਡਿਮਾਂਡ ਕੀਤੀ ਇਹਦੀ। ਸਿੰਗਲ ਥਾਨ ਬਚਿਆ ਹੋਇਆ ਹੁਣ ਆਪਣੇ ਕੋਲੇ ਤੇ ਸਿੰਗਲ ਕਲਰ ਬਚਿਆ ਹੋਇਆ, ਬਸ ਇੱਕੋ ਹੀ। ਹਾਂਜੀ, ਪਹਿਲਾ ਸੂਟ ਜਿਹੜਾ ਮੈਂ ਤੁਹਾਨੂੰ ਦਿਖਾਉਣ ਲੱਗੀ ਆ, ਇਹ ਸੂਟ ਉਹ ਵਾਲਾ ਜਿਹੜਾ ਮੈਂ ਪਾ ਰੱਖਿਆ, ਮੇਰੇ ਨਾਲ ਦਾ ਸੂਟ ਹੈ, ਬੜਾ ਹੀ ਕੰਫਰਟੇਬਲ ਹੈ। AK tax brand ਦਾ ਸੂਟ ਹੈਗਾ ਔਰ ਭੈਣਾਂ ਨੇ ਬੜੇ ਹੀ ਸੂਟ ਮੰਗੇ ਇਹ। ਸਾਰੇ ਕਲਰ ਖਤਮ ਹੋ ਗਏ, ਬਸ ਇਹ ਸਿੰਗਲ ਕਲਰ ਆਪਣੇ ਕੋਲੇ ਰਹਿ ਗਿਆ, ਸਿਰਫ ਤਿੰਨ ਸੂਟ ਨੇ ਇਹਦੇ ਵਿੱਚ। ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਹੈਗੀ ਹੈ ਜੀ 600 ਰੁਪਏ। ਠੀਕ ਹੈ ਜੀ। ਲਓ, ਨੈਕਸਟ ਸੂਟ ਆਪਣਾ ਹੁਣੇ ਹੁਣੇ ਤਾਜੇ ਤਾਜੇ ਬਣ ਕੇ ਆਏ ਨੇ। ਲਓ ਜੀ, ਇਹ ਹੈਗਾ ਆਪਣੇ ਕੋਲੇ ਐਸਕੇ ਦੀ ਕਾਟਨ ਦੇ ਉੱਪਰ ਸਿੰਧੀ ਬੂਟੀ ਦਾ ਸੂਟ ਹੈਗਾ। ਹੈਂਡ ਨਾਲ ਵਰਕ ਕੀਤਾ ਹੋਇਆ ਜੀ ਸਾਰਾ, ਇਹ ਹੈਂਡ ਵਰਕ ਹੈ, ਮਸ਼ੀਨ ਵਰਕ ਨਹੀਂ ਹੈਗਾ। ਇੱਥੇ ਤੱਕ ਇਹਦੇ ਬੂਟੀ ਪਈ ਹੋਈ ਹੈ ਮਹਿਰੂਨ ਕਲਰ ਦੇ ਵਿੱਚ, ਬਲੈਕਿਸ਼ ਮਹਿਰੂਨ ਕਲਰ ਹੁੰਦਾ ਜਿਹੜਾ, ਦੋ ਕਲਰ ਦਾ ਥ੍ਰੈਡ ਹੈ ਜਿਹੜਾ ਉਹ ਯੂਜ਼ ਕੀਤਾ। ਮੈਂ ਘੇਰਾ ਦੱਸ ਦਿੰਨੀ ਆ, 26 ਤੱਕ ਐਂਡ ਟੂ ਐਂਡ ਵਰਕ ਹੋਇਆ। ਤੁਸੀਂ ਚੰਗੀ ਤਰ੍ਹਾਂ ਦੇਖ ਲਿਓ, ਇਹਨੂੰ ਨੋਟ ਕਰ ਲਿਓ। ਐਂਡ ਟੂ ਐਂਡ 26 ਤੱਕ, ਯਾਨੀ 27, 27.5 ਤੱਕ ਘੇਰਾ ਜਾ ਸਕਦਾ। ਅਗਰ ਤੁਸੀਂ ਘੇਰਾ ਘੱਟ ਕਰਨਾ, ਮੈਂ ਇਹਦੇ ਤੋਂ ਇਹਦੇ ਤੱਕ ਦੱਸ ਦਿੰਨੀ ਆ, ਤਾਂ ਇਹ ਤੁਹਾਡਾ 22.5 ਹੈ ਇੱਥੇ, ਠੀਕ ਹੈ ਜੀ। ਆਪਾਂ ਇੰਨਾ ਵੀ ਕੱਟ ਦਈਏ ਤਾਂ ਵੀ ਡਿਜ਼ਾਈਨ ਸਹੀ ਬਚ ਜੂਗਾ ਆਪਣਾ, ਤਾਂ 22, 22.5 ਜਿਹੜਾ ਘੇਰਾ ਤੁਹਾਡਾ ਰਹਿ ਜੂਗਾ, ਠੀਕ ਹੈ ਜੀ। ਜੇ ਤੁਹਾਡਾ ਘੇਰਾ ਹੋਰ ਵੀ ਬਹੁਤ ਘੱਟ ਹੈਗਾ ਤਾਂ ਤੁਸੀਂ ਫਿਰ ਆਹ ਵਾਲਾ ਜਿਹੜਾ ਹੈਗਾ ਇੱਥੋਂ ਤੱਕ 18 ਹੈ, ਠੀਕ ਹੈ, 17.5, 18। ਇਹ ਹੁਣ ਤੁਸੀਂ ਦੇਖ ਲਓ, ਤੁਸੀਂ 22 ਤੱਕ ਲਿਜਾਣਾ, 21.5 ਤੱਕ ਵੀ ਚਲਿਆ ਜਾਊਗਾ ਤੁਹਾਡਾ ਘੇਰਾ ਨਾ। ਆਪਾਂ ਆਹ ਗੁਲਾਈ ਜਿਹੀ ਕੱਟ ਲਈਏ ਤਾਂ ਤੁਹਾਡਾ 21.5, ਪੌਣੇ 22 ਤੱਕ ਚਲਿਆ ਜਾਊਗਾ। ਇਹ ਤੁਸੀਂ ਦੇਖ ਲਿਓ ਹੁਣ ਤੁਹਾਡਾ ਕਿਵੇਂ ਸਹੀ ਆਉਂਦਾ ਹੈਗਾ। ਅਗਰ ਤੁਸੀਂ ਬਾਏ ਕਰਨਾ ਚਾਹੁੰਦੇ ਹੋ ਤਾਂ ਹੈਂਡ ਵਰਕ ਦੇ ਵਿੱਚ ਕੰਮ ਹੋਇਆ, ਸਿੰਧੀ ਬੂਟੀ ਦਾ ਕੰਮ ਹੈ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ। ਬਹੁਤ ਪਿਆਰਾ ਸੂਟ ਹੈ, ਐਸਕੇ ਦੀ ਕਾਟਨ ਲੱਗੀ ਹੋਈ ਹੈ, ਬਹੁਤ ਹੀ ਸੋਹਣਾ ਜਿਹਾ ਸੂਟ ਹੈ ਤੇ ਪ੍ਰਾਈਸ ਇਹਦੀ ਹੈਗੀ 1650। 1650 ਦੇ ਵਿੱਚ ਹੈਂਡ ਵਰਕ ਦਾ ਸੂਟ ਤੁਹਾਡੇ ਘਰ ਆ ਜਾਊਗਾ। ਪੀਚ ਜਿਹਾ ਕਲਰ ਹੈ, ਬੜਾ ਪਿਆਰਾ ਜਿਹਾ ਸੋਹਣਾ ਜਿਹਾ ਪੀਚ ਕਲਰ ਹੈਗਾ ਤੇ ਸਹੀ ਆ ਰਿਹਾ ਹੋਣਾ ਕਲਰ ਮੇਰਾ ਖਿਆਲ ਹੈ।
ਸੋਹਣਾ।
ਹਾਂ, ਬਹੁਤ ਸੋਹਣਾ ਸੂਟ ਹੈ ਜੀ, ਬਹੁਤ ਹੀ ਸੋਹਣਾ ਜਿਹਾ, ਬਹੁਤ ਪਿਆਰਾ ਜਿਹਾ ਸੂਟ ਹੈ ਤੇ ਪ੍ਰਾਈਸ 1650, ਸਿਰਫ 1650 ਦੇ ਵਿੱਚ ਹੈਂਡ ਵਰਕ ਦਾ ਸੂਟ ਹੈ ਜਿਹੜਾ ਉਹ ਤੁਹਾਨੂੰ ਮਿਲ ਜੂਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਦੇਖੋ, ਇਹ ਰਾਮਟੈਕਸ ਦਾ ਸੂਟ ਹੈ ਜੀ। ਸਟੱਫ ਇਹ ਰਾਮਟੈਕਸ ਦਾ ਮਿਲੂਗਾ ਤੁਹਾਨੂੰ, ਮਿੱਠਾ ਪੀਲਾ ਕਲਰ ਹੈ ਤੇ ਇਹ ਵਾਲਾ ਘੇਰਾ ਹੈ, ਘੇਰੇ ਦੇ ਉੱਪਰ ਫਰੰਟ ਤੇ ਤੁਹਾਨੂੰ ਆ ਬੂਟੀ ਮਿਲੂਗੀ, ਠੀਕ ਹੈ ਜੀ। ਬੂਟੀ ਇੱਥੇ ਤੱਕ ਮਿਲੂਗੀ, ਤਿੰਨ ਲਾਈਨਾਂ, 1, 2, 3, ਠੀਕ ਹੈ ਜੀ। ਤੇ ਮੈਂ ਤੁਹਾਨੂੰ ਘੇਰਾ ਇਹਦਾ ਵੀ ਨਾਪ ਕੇ ਦੱਸ ਦਿੰਨੀ ਆ ਕਿ ਘੇਰਾ ਕਿੰਨਾ ਹੋਊਗਾ।
ਇਹਦਾ ਘੇਰਾ ਹੈਗਾ 22.5 ਐਂਡ ਟੂ ਐਂਡ। ਇਹ ਤੁਸੀਂ ਜਿੰਨਾ ਮਰਜ਼ੀ ਰੱਖ ਲਿਓ, 22.5 ਦੇ ਅੰਦਰਲੇ ਪਾਸੇ ਨੂੰ ਜਿੰਨਾ ਮਰਜ਼ੀ ਰੱਖ ਲਿਓ ਛੋਟਾ। ਤੇ ਅਗਲਾ ਹੈਗਾ ਇਹਦਾ ਇਹ ਬਾਜੂ ਦਾ ਵਰਕ। ਠੀਕ ਹੈ ਜੀ, ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਤੇ ਬਹੁਤ ਹੀ ਸੋਹਣੀ ਜੀ ਸੌਫਟ ਜੀ ਕਾਟਨ ਹੈਗੀ ਹੈ। ਰਾਮਟੈਕਸ ਦੀ ਕਾਟਨ ਮਿਲੂਗੀ ਤੇ ਪ੍ਰਾਈਸ ਇਹਦੀ ਵੀ ਰਹੂਗੀ 1650। 1650 ਦੇ ਵਿੱਚ ਸੂਟ ਤੁਹਾਨੂੰ ਮਿਲ ਜੂਗਾ, ਸ਼ਿਪਿੰਗ ਕੋਈ ਨਹੀਂ ਦੇਣੀ। ਲਓ ਜੀ, ਨੈਕਸਟ ਇੱਕ ਮੈਂ ਤੁਹਾਨੂੰ ਸੂਟ ਦਿਖਾਉਣੀ ਆ। ਇਹ ਆਪਣੇ ਕੋਲ ਸਿੰਗਲ ਪੀਸ ਬਚਿਆ ਹੋਇਆ ਹੈ ਹੁਣ। ਤਿੰਨ ਚਾਰ ਪੀਸ ਪਹਿਲਾਂ ਆਪਾਂ ਕਰ ਚੁੱਕੇ ਆ ਇਹ ਸੇਲ। ਇਹ ਹੈਗਾ ਜੀ ਆਪਣੇ ਕੋਲੇ ਰਿਓਨ ਕਾਟਨ ਹੈ ਔਰ ਤੁਸੀਂ ਮੇਰੇ ਤੇ ਯਕੀਨ ਕਰਕੇ ਲੈ ਸਕਦੇ ਹੋ। ਇਹ ਉਹ ਵਾਲੀ ਰਿਓਨ ਕਾਟਨ ਨਹੀਂ ਹੈ ਜਿਹੜੀ ਲਮਕਦੀ ਜੀ ਤੁਰੀ ਫਿਰਦੀ ਹੁੰਦੀ ਆ। ਆਹ ਇਹਦੇ ਬੂਟੀ ਵੀ ਪਈ ਹੋਈ ਆ ਔਰ ਕੱਟ ਵਰਕ ਵੀ ਆ। ਆਹ ਪੀਲੇ ਰੰਗ ਦੀ ਬੂਟੀ ਵੀ ਪਈ ਹੋਈ ਆ ਇਹਦੇ ਤੇ। ਸ਼ਾਇਦ ਇੱਕ ਅੱਧਾ ਪੀਸ ਹੋਰ ਵੀ ਪਿਆ ਹੋਵੇ, ਕਈ ਵਾਰ ਇੱਧਰ ਉੱਧਰ ਰਹਿ ਜਾਂਦੇ ਨੇ ਕਿਉਂਕਿ ਕਾਫੀ ਸਾਰੇ ਪੀਸ ਅਸੀਂ ਸੇਲ ਕਰੇ ਨੇ ਇਹ। ਤੇ ਲਓ ਜੀ, ਆਹ ਹੈਗਾ ਇਹਦਾ ਘੇਰਾ। ਘੇਰਾ ਮੈਂ ਤੁਹਾਨੂੰ ਦੱਸ ਦਿੰਦੀ ਹਾਂ, 26 27 ਤਾਂ ਘੇਰਾ ਆਰਾਮ ਨਾਲ ਹੋਊਗਾ ਇਹਦਾ। ਲਓ ਜੀ, 27, 27.5, 28 ਤੱਕ ਹੀ ਘੇਰਾ ਹੋ ਜਾਊਗਾ ਇਹਦਾ ਤੁਹਾਡਾ। 27.5 ਤਾਂ ਆਰਾਮ ਨਾਲ ਹੀ ਹੈਗਾ। ਤੇ ਉੱਪਰ ਉੱਪਰ ਨਾ ਥੋੜਾ ਥੋੜਾ ਫੋਇਲ ਪੇਂਟ ਆ, ਆਹ ਜਿਹੜਾ ਆਹ ਦਿਖ ਰਿਹਾ ਨਾ, ਇਹ ਤੁਹਾਨੂੰ ਫੋਇਲ ਪੇਂਟ ਦਿਖ ਰਿਹਾ ਇਹਦੇ ਵਿੱਚ, ਆ ਰਿਹਾ ਹੋਣਾ ਵੀਡੀਓ ਦੇ ਵਿੱਚ। ਬੜਾ ਸੋਹਣਾ ਜਿਹਾ ਕਲਰ ਹੈਗਾ ਰੈੱਡ, ਅੱਖਾਂ ਨੂੰ ਖਾਣ ਵਾਲਾ ਰੈੱਡ ਨਹੀਂ ਹੈ। ਵੀਡੀਓ 'ਚ ਪਤਾ ਨਹੀਂ ਕਿਹੋ ਜਿਹਾ ਆ ਰਿਹਾ।
ਨਹੀਂ, ਸਹੀ ਹੈ।
ਸੋਹਣਾ ਆ ਰਿਹਾ, ਪਰ ਇੰਨਾ ਸੋਹਣਾ ਸਟੱਫ ਹੈ ਨਾ ਜੀ ਇਹ, ਯਕੀਨ ਕਰਕੇ ਲੈ ਸਕਦੇ ਹੋ ਤੁਸੀਂ। ਇਹ ਨਾ ਸੋਚੋ ਕਿ ਰਿਓਨ ਕਾਟਨ ਹੈ, ਪਤਾ ਨਹੀਂ ਉਹ ਵਾਲੀ ਰਿਓਨ ਕਾਟਨ ਹੋਊ ਜਿਹੜੀ ਲਟਕਦੀ ਜੀ ਤੁਰੀ ਫਿਰਦੀ, ਉਹ ਵਾਲੀ ਨਹੀਂ ਜੀ, ਬੜੀ ਪਿਆਰੀ ਜੀ ਰਿਓਨ ਕਾਟਨ ਹੈ। 3 ਸਾਲ ਤੋਂ ਮੈਂ ਸੂਟ ਪਾ ਰਹੀ ਹਾਂ ਇਹ।
ਘਰੇ
1150 ਦੇ ਵਿੱਚ ਮਿਲ ਜੂਗਾ ਇਹ ਸੂਟ ਤੁਹਾਨੂੰ। ਲਓ ਜੀ, ਨੈਕਸਟ ਜਿਹੜੇ ਆਪਣੇ ਵੀਡੀਓ ਦੇ ਵਿੱਚੋਂ ਸਿਰਫ ਆਪਣੇ ਕੋਲੇ ਤਿੰਨ ਸੂਟ ਹੁਣ ਬਚੇ ਹੋਏ ਨੇ, ਉਹ ਮੈਂ ਤੁਹਾਨੂੰ ਦਿਖਾ ਦਿੰਨੀ ਹਾਂ। ਕਿੱਧਰ ਗਿਆ ਇਹਦਾ ਦੁਪੱਟਾ? ਉਹ ਸੀ, ਅੱਛਾ, ਆ ਲਓ, ਇਹ ਹੈਗਾ ਜੀ ਇਹਦਾ ਸ਼ਰਟ, ਠੀਕ ਹੈ, ਪਿਓਰ ਕਾਟਨ, 2.5 ਮੀਟਰ ਦੀ ਸ਼ਰਟ ਔਰ 2.5 ਮੀਟਰ ਦੀ ਸਲਵਾਰ, ਬਿਲਕੁਲ ਪਿਓਰ ਕਾਟਨ, ਕੋਈ ਮਿਕਸਿੰਗ ਨਹੀਂ। ਔਰ ਸਾਈਡ ਦੇ ਉੱਪਰ ਇਹ ਵਾਲੀ ਪੱਟੀ ਮਿਲੂਗੀ ਤੇ ਤੁਸੀਂ ਲਾਹ ਕੇ ਜਿੱਥੇ ਮਰਜ਼ੀ ਐਡਜਸਟ ਕਰ ਲਓ ਇਹਨੂੰ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ, ਆ ਲਓ, ਇਹ ਵਾਲਾ ਸਿੱਧਾ ਪਾਸਾ ਇਹਦਾ ਸਲਵਾਰ ਦਾ। ਤੇ ਦੁਪੱਟਾ ਮਿਲੂਗਾ 2.5 ਮੀਟਰ, ਲਗਭਗ 2.5, ਕੋਈ ਮਾੜਾ ਮੋਟਾ 2.45 ਤਾਂ ਪੱਕਾ ਹੀ ਹੈਗਾ ਜੀ। ਲਓ, ਬੜੇ ਸੋਹਣੇ ਦੁਪੱਟੇ ਨੇ ਔਰ ਪਿਓਰ ਕਾਟਨ ਦੇ ਵਿੱਚ ਦੁਪੱਟੇ ਨੇ। ਦਿਖਾ ਦੇ ਦੁਪੱਟਾ। ਆ ਲਓ ਜੀ, ਲੰਬਾਈ ਚੌੜਾਈ ਐਨ ਪੂਰੀ ਮਿਲੂਗੀ ਤੁਹਾਨੂੰ ਔਰ ਬੜਾ ਹੀ ਸੋਹਣਾ ਜਿਹਾ ਕਲਰ ਹੈਗਾ ਦੁਪੱਟੇ ਦਾ, ਬਹੁਤ ਸੋਹਣਾ ਸੂਟ ਹੈ। ਲਓ, ਉਹਦੇ ਹਿਸਾਬ ਨਾਲ ਤਾਂ ਇਹਦੀ ਪ੍ਰਾਈਸ ਕੁਝ ਵੀ ਨਹੀਂ ਹੈਗੀ, ਸਿਰਫ 990 ਰੁਪਏ। 990 ਦੇ ਵਿੱਚ ਤੁਹਾਡੇ ਘਰ ਆ ਜਾਊਗਾ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ, ਇਹਦੇ 'ਚ ਹੀ ਆਪਾਂ ਇੱਕ ਪੀਸ ਤੁਹਾਨੂੰ ਹੋਰ ਦਿਖਾ ਦਿੰਨੇ ਆ, ਇਹ ਵਾਲਾ। ਆ ਲਓ ਜੀ, ਇਹ ਵਾਲੀ ਸ਼ਰਟ ਹੈਗੀ ਹੈ, ਬੜੀ ਪਿਆਰੀ ਸ਼ਰਟ ਹੈ, ਲਾਈਨਿੰਗ ਤੋਂ ਬਿਨਾ ਬਣਨ ਵਾਲੇ ਸੂਟ ਨੇ ਜੀ। ਤੇ ਸਾਈਡ ਤੇ ਆਹ ਵਾਲੀ ਪੱਟੀ ਹੈ, ਪੱਟੀ ਨੂੰ ਜਿੱਥੇ ਮਰਜ਼ੀ ਤੁਸੀਂ ਡਿਜ਼ਾਈਨਿੰਗ ਕਰ ਸਕਦੇ ਹੋ। ਇਹ ਵਾਲੀ ਸਲਵਾਰ ਮਿਲੂਗੀ ਇਹਦੇ ਨਾਲ, ਇਦਾਂ ਹੀ ਸਲਵਾਰ ਬਣੂਗੀ ਜਿੱਦਾਂ ਤੁਹਾਨੂੰ ਮੈਂ ਦਿਖਾਤੀ। ਤੇ ਦੁਪੱਟਾ ਦੇਖ ਲਓ ਇਹਦਾ, ਬਹੁਤ ਪਿਆਰਾ ਦੁਪੱਟਾ ਹੈ ਜੀ ਇਹਦਾ, ਬਹੁਤ ਜ਼ਿਆਦਾ ਸੋਹਣਾ ਦੁਪੱਟਾ ਹੈ।
ਤੇ ਆ ਲਓ, ਬਹੁਤ ਸੋਹਣਾ ਦੁਪੱਟਾ ਹੈ। ਠੀਕ ਹੈ ਜੀ, ਬਿਲਕੁਲ ਕਾਟਨ ਦੇ ਵਿੱਚ ਦੁਪੱਟਾ ਮਿਲੂਗਾ, ਪਿਆਰੀ ਜਿਹੀ ਕਾਟਨ ਹੈ ਤੇ ਪ੍ਰਾਈਸ ਇਹਦੀ ਹੈਗੀ ਹੈ 990 ਰੁਪਏ। ਨੈਕਸਟ ਸੂਟ ਦੇਖ ਲਓ, ਕਲਰ ਇਹਦਾ ਵੀ ਬਹੁਤ ਸੋਹਣਾ ਹੈ। ਤੇ ਆਹ ਲਓ। ਠੀਕ ਹੈ ਜੀ, ਬਹੁਤ ਸੋਹਣਾ ਪੀਸ ਹੈ ਇਹ ਵੀ। ਸੀ ਗ੍ਰੀਨ ਜਿਹਾ ਕਲਰ ਹੈਗਾ ਔਰ ਲੈਮਨ ਵਿੱਚ ਇਹਦੇ ਲੈਮਨ ਐਂਡ ਸੀ ਗ੍ਰੀਨ the contrast ਹੈ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਤੇ ਸਲਵਾਰ ਦੇ ਨਾ ਆ ਮੈਂ ਤੁਹਾਨੂੰ ਦਿਖਾ ਦਾਂ, ਥੋੜਾ ਜਿਹਾ ਪੀਸ ਹੈਗਾ ਜਿਹੜਾ, ਬੀਬੀ ਭੁੱਲ ਜਾਂਦੀ ਹੈ ਕੈਮਰਾ ਤੇ ਉੱਪਰ ਦੀ ਦੇਖਣ ਲੱਗ ਜਾਂਦੀ ਹੈ, ਇਸ਼ਾਰਾ ਕਰਨਾ ਪੈਂਦਾ ਹੈ ਫਿਰ। ਆਹ ਲਓ ਜੀ, ਕੰਨੀ ਤੋਂ ਇੰਨੀ ਕੁ ਫਟੀ ਹੋਈ ਹੈ, ਇਹ ਅਸੀਂ 50 ਲੈਸ ਕਰਾਂਗੇ, 950 ਚ ਦੇਵਾਂਗੇ ਇਹ ਵਾਲਾ ਸੂਟ ਹੈ ਜਿਹੜਾ। ਵੈਸੇ ਇਹ ਆਉਂਦਾ ਕਿਤੇ ਵੀ ਨਹੀਂ ਹੈਗਾ ਸਲਵਾਰ ਦੇ, ਤੇ ਕਟਿੰਗ 'ਚ ਇਹਨੇ ਨਿਕਲ ਜਾਣਾ ਹੈ। ਠੀਕ ਹੈ ਜੀ, ਤੇ ਇਹ ਸਲਵਾਰ ਹੈ ਇਹਦੀ ਤੇ ਇਹ ਹੈਗਾ ਜੀ ਇਹਦਾ ਦੁਪੱਟਾ। ਆਹ ਲਓ, ਦੁਪੱਟੇ ਦਾ ਤੁਸੀਂ ਡਿਜ਼ਾਈਨ ਦੇਖ ਲਓ, ਬਾਰਡਰ ਦੇਖ ਲਓ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ ਇਹਦੀ ਪ੍ਰਾਈਸ 950, 950 ਚ ਮਿਲ ਜੂਗਾ ਇਹ ਸੂਟ ਤੁਹਾਨੂੰ, ਸ਼ਿਪਿੰਗ ਕੋਈ ਨਹੀਂ ਹੈਗੀ। ਲਓ ਜੀ, ਨੈਕਸਟ ਆਹ ਵਾਲਾ ਸੂਟ ਦੇਖੋ ਤੁਸੀਂ। ਆਹ ਲਓ, ਬਹੁਤ ਸੋਹਣਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ, ਬੇਫਿਕਰ ਹੋ ਕੇ ਬਾਈ ਕਰੋ ਤੁਸੀਂ। ਆਹ ਹੈਂਡ ਵਰਕ ਹੋਇਆ ਹੋਇਆ, ਪੱਟੀ ਲੱਗੀ ਹੋਈ ਹੈ, ਹੈਂਡ ਵਰਕ ਹੋਇਆ, ਜਿੱਥੇ ਮਰਜ਼ੀ ਐਡਜਸਟ ਕਰ ਲਓ ਪੱਟੀ ਨੂੰ, ਐਡਜਸਟੇਬਲ ਹੈਗੀ ਹੈ। ਬਹੁਤ ਹੀ ਪਿਆਰਾ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ, ਬਹੁਤ ਜ਼ਿਆਦਾ। ਤੇ ਇਹ ਹੈਗੀ ਹੈ ਜੀ ਇਹਦੀ ਸਲਵਾਰ। ਆਹ ਲਓ, ਹੋਰ ਖੋਲ ਦਿੰਨੀ ਆ, ਥੋੜਾ ਜਿਹਾ ਆਈਡੀਆ ਜਿਹਾ ਹੋ ਜਾਂਦਾ ਫਿਰ। ਆਹ ਲਓ ਜੀ, ਇਹ ਵਾਲੀ ਇਹਦੀ ਸਲਵਾਰ ਹੈ, ਟਾਈ ਐਂਡ ਡਾਈ ਦੇ ਵਿੱਚ ਕੱਪੜਾ ਹੈਗਾ, ਬਹੁਤ ਬੜਾ ਹੀ ਪਿਆਰਾ ਜਿਹਾ ਕਲਰ ਹੈਗਾ ਇਹ। ਤੇ ਲਓ ਜੀ, ਆਹ ਦੇਖੋ ਇਹਦਾ ਦੁਪੱਟਾ, ਬਹੁਤ ਹੀ ਜ਼ਿਆਦਾ ਸੋਹਣਾ ਦੁਪੱਟਾ ਹੈਗਾ। ਦੁਪੱਟਾ 2.25 ਮੀਟਰ ਹੋਊਗਾ ਜੀ ਔਰ ਚੈੱਕ ਜਿਹਾ ਬਣਿਆ ਹੋਇਆ ਵਿੱਚ ਇਹਦੇ।
ਉਵੇਂ ਸਲਵਾਰ ਵਾਂਗੂ।
ਹਾਂ, ਬਹੁਤ ਸੋਹਣਾ ਸੂਟ ਹੈ। ਆਹ ਲਓ, ਠੀਕ ਹੈ, ਖੁੱਲਾ ਡੁੱਲਾ ਦੁਪੱਟਾ, ਚੌੜਾਈ ਬਹੁਤ ਹੈ। ਤੇ ਪ੍ਰਾਈਸ ਹੈਗੀ ਹੈ ਇਸ ਸੂਟ ਦੀ 850। ਇਹ ਸੂਟ ਤੁਹਾਨੂੰ 850 ਚ ਮਿਲੂਗਾ। ਦੁਪੱਟੇ ਇਹਦੇ ਹੈਂਡ ਵਰਕ ਹੋਇਆ ਹੋਇਆ ਨੈਕ ਦੇ ਉੱਪਰ। ਹੋਰ ਸੂਟ ਸੀਗਾ ਹੈਂਡ ਵਰਕ। ਆਹ ਲਓ ਜੀ, ਇਹ ਵੀ ਬਹੁਤ ਪਿਆਰਾ ਜਿਹਾ ਸੂਟ ਹੈ। ਇਹਦੇ ਸਾਰੇ ਫਰੰਟ ਦੇ ਉੱਪਰ ਤੁਹਾਨੂੰ ਮਿਰਰ ਵਰਕ ਮਿਲੂਗਾ, ਬਿਲਕੁਲ ਕਾਟਨ ਦੇ ਵਿੱਚ ਸੂਟ ਮਿਲੂਗਾ। ਲਓ, ਸਾਰੇ ਤੇ ਹੈਂਡ ਵਰਕ ਮਿਲੂਗਾ ਫਰੰਟ ਤੇ ਤੁਹਾਨੂੰ ਇਹ। ਹਾਂ, ਹੈਂਡ ਵਰਕ ਨਹੀਂ, ਸੌਰੀ, ਮਿਰਰ ਵਰਕ। ਠੀਕ ਹੈ ਜੀ, ਆ ਲਓ, ਇਹ ਹੈਗੀ ਹੈ ਇਹਦੀ ਸਲਵਾਰ।
ਦੁਪੱਟਾ ਬਹੁਤ ਸੋਹਣਾ ਹੈ। ਆਹ ਲਓ, ਪ੍ਰਿੰਟਿੰਗ ਵੇਖੋ ਦੁਪੱਟੇ ਦੀ ਕਿੰਨੀ ਸੋਹਣੀ ਹੈ, ਬਹੁਤ ਸੋਹਣੀ ਡਿਜ਼ਾਈਨਿੰਗ ਹੈ। ਆਹ ਲਓ, ਮਸਲੀਨ ਕਾਟਨ ਜੀ ਦਾ ਦੁਪੱਟਾ ਹੈ, ਗਰਲਿਸ਼ ਜੀ ਲੁੱਕ ਦਾ ਸੂਟ ਹੈ ਇਹ। ਲਓ, ਬੜਾ ਪਿਆਰਾ ਹੈ, ਲਾਈਟ weight ਦੁਪੱਟਾ। ਠੀਕ ਹੈ ਜੀ, ਇਹ 795 ਚ ਮਿਲੂਗਾ। ਅਗਲਾ ਦੇਖੋ, ਸਿੰਗਲ ਪੀਸ ਹੈ ਇਹ ਆਪਣੇ ਕੋਲੇ ਇਹ ਵਾਲੇ ਕਲਰ ਦੇ ਵਿੱਚ। ਇਹ ਵੀ ਪਿਓਰ ਕਾਟਨ ਦੇ ਵਿੱਚ ਸੂਟ ਹੈ। ਲਓ, ਸਾਰੇ ਤੇ ਮਿਰਰ ਵਰਕ ਹੋਊਗਾ, ਬਿਲਕੁਲ ਕਾਟਨ ਦੇ ਵਿੱਚ ਸੂਟ, ਬਿਲਕੁਲ ਕੁਝ ਵੀ ਮਿਕਸਿੰਗ ਨਹੀਂ ਆ। ਆਹ ਸਲਵਾਰ ਬਲੂ, ਨੇਵੀ ਬਲੂ ਕਲਰ ਦੀ ਸਲਵਾਰ, ਠੀਕ ਹੈ। ਇਹ ਹੈਗਾ ਦੁਪੱਟਾ, ਚਲ ਇੱਧਰ ਦਿਖਾ ਦੇ। ਲਓ ਜੀ, ਇਹ ਦੁਪੱਟਾ ਹੈਗਾ, ਇਹ ਬਿਲਕੁਲ ਕਾਟਨ ਦਾ ਦੁਪੱਟਾ ਹੈ ਤੇ ਆਪਾਂ ਇਹ ਫਟਕੜੀ ਵਾਲੇ ਪਾਣੀ ਦੇ ਵਿੱਚ ਡਿਪ ਕਰਕੇ ਇਹਦਾ ਕਲਰ ਪਕਾਇਆ ਹੋਇਆ ਹੈ। ਤੁਸੀਂ ਮੇਰਾ ਵਲੌਗ ਦੇਖਿਆ ਹੋਣਾ ਸੰਧੂ ਫੈਮਿਲੀ ਤੇ, ਇਹ ਆਪਾਂ ਉਹਦੇ ਚੋਂ ਕੱਢਿਆ ਸੀਗਾ ਫਟਕੜੀ ਵਾਲੇ ਪਾਣੀ ਚੋਂ। ਬੇਫਿਕਰ ਹੋ ਕੇ ਲੈ ਲਿਓ, ਕੋਈ ਕਲਰ ਕੁਲਰ ਨਹੀਂ ਜਾਂਦਾ। ਫਟਕੜੀ ਵਾਲੇ ਪਾਣੀ ਚੋਂ ਕੱਢ ਲਿਆ ਕਰੋ ਕਾਟਨ ਦੇ ਸੂਟ, 10 ਮਿੰਟ 15 ਮਿੰਟ ਡੁਬੋ ਕੇ ਰੱਖ ਦਿਆ ਕਰੋ ਤੇ ਰੰਗ ਪੱਕੇ ਹੋ ਜਾਂਦੇ ਆ। ਇਹ ਵੀ 795 ਦੇ ਵਿੱਚ ਸੂਟ ਮਿਲੂਗਾ। ਤੇ ਹੋਰ ਵੀ ਸੀ ਇੱਥੇ। ਇਹ ਹੈਗਾ ਆਪਣੇ ਕੋਲੇ ਕਬੀਰ ਬ੍ਰਾਂਡ ਦਾ ਸੂਟ। ਲਓ ਜੀ, ਆਲ ਓਵਰ ਸੂਟ ਹੈ, ਬਿਲਕੁਲ ਪਿਓਰ ਕਾਟਨ ਦੇ ਵਿੱਚ ਹੈ, ਕੈਮਰਿਕ ਕਾਟਨ ਦੇ ਵਿੱਚ ਹੈ, ਬਿਨਾਂ ਲਾਈਨਿੰਗ ਤੋਂ ਬਣੂਗਾ ਇਹ ਸੂਟ, ਬਿਲਕੁਲ ਲਾਈਨਿੰਗ ਨਹੀਂ ਲੱਗਦੀ ਇਹਦੇ ਤੇ। ਤੇ ਇਹ ਹੈ ਜੀ ਇਹਦਾ ਦੁਪੱਟਾ ਕਾਟਨ ਦੇ ਵਿੱਚ, ਮਲ ਕਾਟਨ ਦੇ ਵਿੱਚ, ਬਹੁਤ ਪਿਆਰਾ ਦੁਪੱਟਾ ਹੈ। ਆਹ ਲਓ, ਡਿਜ਼ਾਈਨਿੰਗ ਦੇਖ ਲਓ ਦੁਪੱਟੇ ਦੀ, ਬੜੀ ਸੋਹਣੀ ਜਿਹੀ ਡਿਜ਼ਾਈਨਿੰਗ ਹੈਗੀ ਹੈ, ਪ੍ਰਿੰਟਡ ਦੁਪੱਟਾ ਹੈ। ਆਹ ਲਓ, ਕਬੀਰ ਬ੍ਰਾਂਡ ਦਾ ਸੂਟ ਹੈ ਜੀ, 2.5 ਮੀਟਰ ਦੁਪੱਟੇ ਨਾਲ ਆਊਗਾ ਸੂਟ, ਪਿਓਰ ਕਾਟਨ ਦੇ ਵਿੱਚ ਆਊਗਾ। ਇਹਦੀ ਪ੍ਰਾਈਸ 1550। ਲਓ ਜੀ, ਨੈਕਸਟ ਦੇਖ ਲਓ, ਇੱਕ ਸੂਟ ਹੋਰ ਹੈ ਇਹਦੇ ਵਿੱਚ ਆਪਣੇ ਕੋਲੇ, ਸਿਰਫ ਦੋ ਪੀਸ ਹੈ। ਲਓ, ਆਲ ਓਵਰ ਸੂਟ ਹੈ ਜੀ, ਪਿਓਰ ਕਾਟਨ ਦੇ ਵਿੱਚ ਹੈ, ਬਿਨਾਂ ਲਾਈਨਿੰਗ ਤੋਂ, ਟਰਾਂਸਪੇਰੈਂਸੀ ਜ਼ੀਰੋ ਹੋਊਗੀ, ਕੋਈ ਕੁਝ ਵੀ ਨਹੀਂ ਦਿਖਦਾ ਇਹਦੇ ਵਿੱਚ, ਸੀ ਥਰੂ ਬਿਲਕੁਲ ਨਹੀਂ ਹੈਗਾ। ਆਹ ਲਓ ਜੀ, ਲਓ, ਕਾਰਨਰ ਦੇ ਉੱਪਰ ਇਸ ਤਰ੍ਹਾਂ ਦੀ ਡਿਜ਼ਾਈਨਿੰਗ ਹੈ, ਫਿਰ ਇੱਕ ਕਾਰਨਰ ਤੇ ਫਿਰ ਇੱਕ ਤਰ੍ਹਾਂ ਦੀ ਡਿਜ਼ਾਈਨਿੰਗ ਹੈ। ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ 1550। ਇਹ ਦੋਨੋਂ ਸੂਟ 1550 ਚ ਆਉਣਗੇ। ਅੱਗੇ ਦਿਖਾ ਦਿੰਦੀ ਹਾਂ ਤੁਹਾਨੂੰ ਸੂਟ ਮੈਂ। ਲਓ, ਇੱਕ ਆਪਣੇ ਕੋਲੇ ਬਲੈਕ ਕਲਰ ਦੇ ਵਿੱਚ ਸੂਟ ਹੈ, ਬਿਲਕੁਲ ਬਹੁਤ ਸੋਹਣੀ ਜੀ ਪਿਓਰ ਕਾਟਨ ਹੈਗੀ ਆ ਇਹ, ਕੋਈ ਕੰਪਲੇਂਟ ਨਹੀਂ ਜੀ, ਵਿਦਆਊਟ ਕੰਪਲੇਂਟ ਸੂਟ। ਆ ਲਓ, ਬਹੁਤ ਸੋਹਣਾ ਸੂਟ ਹੈ, ਪੱਟੀ ਲੱਗੀ ਹੋਈ ਹੈ ਉਹਦੇ ਉੱਪਰ, ਹੈਂਡ ਵਰਕ ਹੋਇਆ ਹੋਇਆ ਪੱਟੀ ਤੇ। ਠੀਕ ਹੈ, ਬਲੈਕ ਕਲਰ ਦੇ ਵਿੱਚ ਸੂਟ ਹੈ, ਘੇਰੇ ਦੇ ਉੱਪਰ ਐਂਕਰਿੰਗ ਕੀਤੀ ਹੋਈ ਹੈ ਪੱਟੀ ਲੱਗ ਕੇ। ਇਹ ਹੈਗੀ ਹੈ ਜੀ ਇਹਦੀ ਸਲਵਾਰ। ਤੇ ਲਓ ਜੀ, ਦੁਪੱਟਾ ਦੇਖੋ ਇਹਦਾ, ਆਹ ਲਓ। ਠੀਕ ਹੈ, ਬਹੁਤ ਸੋਹਣਾ ਦੁਪੱਟਾ ਹੈ। ਲਓ, ਤੇ ਪ੍ਰਾਈਸ 850। ਇਹ ਸੂਟ 850 ਚ ਆ ਜਾਊਗਾ ਤੁਹਾਡੇ ਕੋਲੇ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਅਗਲਾ ਦੇਖ ਲਓ, ਲਓ ਜੀ, ਇਹ ਵੀ ਤੁਹਾਨੂੰ 850 ਚ ਮਿਲੂਗਾ। ਇਹਦੇ ਪੱਟੀ ਲੱਗੀ ਹੋਈ ਹੈ ਔਰਗੈਂਜ਼ਾ ਦੀ, ਉੱਪਰ ਵਰਕ ਹੋਇਆ ਹੋਇਆ। ਇਹ ਪੱਟੀ ਘੇਰੇ ਤੇ ਮਿਲੂਗੀ ਔਰਗੈਂਜ਼ਾ ਦੀ, ਸੇਮ ਹੀ ਵਰਕ ਹੋਇਆ ਹੋਇਆ ਉਹਦੇ ਤੇ। ਇਹ ਮਿਲੂਗੀ ਜੀ ਇਹਦੇ ਨਾਲ ਤੁਹਾਨੂੰ ਸਲਵਾਰ, ਇਸ ਤਰ੍ਹਾਂ ਬਣੂਗੀ ਲੰਬੀਆਂ ਲਾਈਨਾਂ। ਦੁਪੱਟਾ ਬਹੁਤ ਪਿਆਰਾ ਹੈ, ਬਹੁਤ ਸੋਹਣਾ ਦੁਪੱਟਾ ਹੈ। ਇਹ ਦੁਪੱਟੇ 2.25 ਮੀਟਰ ਦੇ ਹੋਣਗੇ, ਪਰ ਚੌੜਾਈ ਬਹੁਤ ਹੈ। ਆ ਲਓ ਜੀ, ਠੀਕ ਹੈ, ਬਹੁਤ ਪਿਆਰੇ ਸੂਟ ਆ, ਬਹੁਤ ਜ਼ਿਆਦਾ। ਤੇ ਪ੍ਰਾਈਸ 850। ਲਓ ਜੀ, ਇੱਕ ਪਿੰਕ ਹੋਰ ਦਿਖਾ ਦਾਂ ਤੁਹਾਨੂੰ। ਆਹ ਲਓ। ਪੱਟੀ ਦੇਖੋ ਉਹਦੀ, ਨੈਕ ਤੇ ਜਿਹੜੀ ਡਿਜ਼ਾਈਨਿੰਗ ਬਣੀ ਹੈ, ਬਹੁਤ ਸੋਹਣੀ ਹੈ। ਇਹ ਵੀ ਔਰਗੈਂਜ਼ਾ ਦੀ ਪੱਟੀ ਹੈ। ਪਿਓਰ ਕਾਟਨ ਦੇ ਵਿੱਚ ਪਿੰਕ ਕਲਰ ਦਾ ਸੂਟ, ਘੇਰੇ ਤੇ ਲੇਸ ਦੇਖੋ ਕਿੰਨੀ ਪਿਆਰੀ ਹੈ, ਔਰਗੈਂਜ਼ਾ ਦੀ ਲੇਸ ਲੱਗੀ ਹੋਈ ਹੈ। ਇਹ ਹੈਗੀ ਹੈ ਜੀ ਇਹਦੇ ਨਾਲ ਸਲਵਾਰ ਤੇ ਇਹ ਮਿਲੂਗਾ ਜੀ ਦੁਪੱਟਾ। ਲਓ। ਠੀਕ ਹੈ ਜੀ, ਤੇ ਪ੍ਰਾਈਸ ਹੋਊਗੀ 850। ਨੈਕਸਟ ਦੇਖੋ, ਬਹੁਤ ਸੋਹਣਾ ਮਸਟਰਡ ਕਲਰ ਦੇ ਵਿੱਚ ਸੂਟ ਹੈ। ਆਹ ਲਓ ਜੀ, ਸ਼ਰਟ ਦੇਖੋ ਇਹਦਾ, ਬਹੁਤ ਪਿਆਰਾ ਜਿਹਾ ਸ਼ਰਟ ਹੈ। ਨੈਕ ਦੇਖੋ ਕਿੰਨਾ ਸੋਹਣਾ ਬਣਿਆ ਹੋਇਆ ਇਹਦਾ। ਠੀਕ ਹੈ, ਘੇਰੇ ਤੇ ਲੇਸ ਹੈ ਤੇ ਆ ਹੈਗੀ ਹੈ ਇਹਦੀ ਸਲਵਾਰ। ਦੁਪੱਟਾ ਦੇਖੋ ਤੁਸੀਂ, ਬਹਿ ਜਾ ਬਹਿ ਜਾ ਕਰਦਾ ਦੁਪੱਟਾ ਇਹਦਾ। ਨਹੀਂ, ਆਹ ਲਓ ਜੀ ਦੁਪੱਟਾ, ਸੋਹਣਾ ਜਿਹਾ ਦੁਪੱਟਾ। ਠੀਕ ਹੈ, ਤੇ ਪ੍ਰਾਈਸ ਹੈਗੀ 850। ਕੋਈ ਕੰਪਲੇਂਟ ਨਹੀਂ ਹੈ ਜੀ ਸੂਟ ਦੀ, ਕੋਈ ਕੰਪਲੇਂਟ ਨਹੀਂ ਹੈ, ਜਿਵੇਂ ਮਰਜ਼ੀ ਪਾਇਓ ਧੋਇਓ। ਲਓ ਜੀ, ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ, ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।